ਹੈਲੋ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਸੋਨੀਆ ਤੇ ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਸੋ ਅੱਜ ਤੁਸੀਂ ਵੇਖ ਸਕਦੇ ਹੋ ਪਿੱਛੇ ਰੌਣਕਾਂ ਬਹੁਤ ਸਾਰੀਆਂ, ਕਿਉਂਕਿ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਦੇ ਸੋਲਾਂ ਸੈਕਟਰ, ਜਿੱਥੇ ਚੱਲ ਰਿਹਾ ਹੈ ਰੋਜ਼ ਫੈਸਟੀਵਲ ਦੋ ਹਜ਼ਾਰ ਪੱਚੀ। ਸੋ ਤੁਸੀਂ ਵੇਖ ਸਕਦੇ ਹੋ ਤਿਆਰੀਆਂ ਬਹੁਤ ਸੋਹਣੀਆਂ ਹੋਈਆਂ ਪਈਆਂ ਤੇ ਲੋਕ ਵੀ ਬਥੇਰੇ ਆਏ ਹੋਏ ਆ, ਜਿਹੜੇ ਕਿ ਖਾਸ ਕਰਕੇ ਫੋਟੋਆਂ ਕਰਵਾ ਰਹੇ ਆ। ਕਪਲਸ ਵੀ ਆਏ ਆ ਤੇ ਲੋਕ ਫੈਮਿਲੀ ਦੇ ਨਾਲ ਵੀ ਇੱਥੇ ਪਹੁੰਚੇ ਹੋਏ ਆ। ਸੋ ਅੰਦਰ ਕਿਹੜੀਆਂ ਕਿਹੜੀਆਂ ਤਿਆਰੀਆਂ ਆ ਤੇ ਕੀ ਕੁਝ ਖਾਸ ਦੇਖਣ ਨੂੰ ਅੰਦਰ ਸਾਨੂੰ ਮਿਲਣ ਵਾਲਾ, ਇਹ ਸਭ ਦੇਖਾਂਗੇ। ਇਸ ਤੋਂ ਪਹਿਲੇ ਦੱਸ ਦਵਾਂ ਕਿ ਇੱਥੇ ਬਹੁਤ ਸਾਰੇ ਕੰਪੀਟੀਸ਼ਨਸ ਵੀ ਹੋਣ ਵਾਲੇ ਨੇ। ਤਿੰਨ ਦਿਨ ਇਹ ਰੋਜ਼ ਫੈਸਟੀਵਲ ਚੱਲੇਗਾ, ਜੋ ਕਿ ਅੱਜ ਪਹਿਲਾ ਦਿਨ ਹੈ ਤੇ ਪਹਿਲੇ ਦਿਨ ਹੀ ਤੁਸੀਂ ਵੇਖ ਸਕਦੇ ਹੋ ਲੋਕਾਂ ਦੇ ਵਿੱਚ ਬਹੁਤ ਸਾਰਾ ਕ੍ਰੇਜ਼ ਹੈਗਾ। ਸੋ ਜ਼ਿਆਦਾ ਦੇਰ ਨਹੀਂ ਕਰਦੇ, ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰਦੇ, ਸਿੱਧਾ ਅੰਦਰ ਚੱਲਦੇ ਤੁਹਾਨੂੰ ਲੈ ਕੇ ਤੇ ਦਿਖਾਉਂਦੇ ਆ ਰੋਜ਼ ਫੈਸਟੀਵਲ ਦੋ ਹਜ਼ਾਰ ਪੱਚੀ ਦਾ ਖਾਸ ਨਜ਼ਾਰਾ। ਸੋਹਣੀਆਂ ਸੋਹਣੀਆਂ ਕੁੜੀਆਂ ਨਾਲ ਅਸੀਂ ਗੱਲਬਾਤ ਕਰਨ ਲੱਗੇ। ਪਹਿਲੇ ਪੁੱਛ ਲੈਂਦੇ, ਕੀ ਨਾਮ ਹੈ ਤੇ ਕਿੱਥੋਂ ਆਏ ਹੋ?
Deepika from Bihar.
Bihar.
Sneha from Uttarakhand. Uttarakhand.
Uttarakhand.
हाँ जी।
ਓਕੇ, ਸੋ ਕੀ ਪੜ੍ਹਦੇ ਹੋ, ਕੀ ਸਟੱਡੀ ਕਰਦੇ ਹੋ?
B C A final year.
B C A same.
Same same. ਅੱਛਾ, ਤੇ ਰੋਜ਼ ਫੈਸਟੀਵਲ ਚ ਪਹਿਲੇ ਵੀ ਆਏ ਹੋ ਜਾਂ ਫਸਟ ਟਾਈਮ ਆਏ ਹੋ?
फर्स्ट टाइम है हमारा।
First time.
जी।
ਸੋ ਕਿਵੇਂ ਦਾ ਲੱਗ ਰਿਹਾ?
बहुत अच्छा लग रहा है।
ਬਹੁਤ ਵਧੀਆ।
हाँ जी।
ਅੱਛਾ, ਤੁਸੀਂ ਬਹੁਤ ਖੂਬਸੂਰਤ ਵੀ ਲੱਗ ਰਹੇ ਹੋ।
Thank you.
Thank you.
ਤੁਹਾਨੂੰ ਕਿਵੇਂ ਦਾ ਲੱਗ ਰਿਹਾ ਰੋਜ਼ ਫੈਸਟੀਵਲ?
नहीं, बहुत अच्छा लग रहा है, फर्स्ट टाइम है और अच्छा एक्सपीरियंस है।
ਸੋ ਬਹੁਤ ਸਾਰੇ ਸੈਲਫੀ ਪੁਆਇੰਟਸ ਵੀ ਹੈ, ਕਿਤੇ ਕਿਤੇ ਫੋਟੋਆਂ ਕਰਵਾ ਲਈਆਂ ਫਿਲਹਾਲ?
अभी तो ये फर्स्ट ही लिया है हमने। हाँ जी, नहीं नहीं, पहली बार आए हैं और अभी यहीं आए, अभी एक्सप्लोर करेंगे।
ਕਿਸੇ ਨੇ ਦੱਸਿਆ ਸੀਗਾ ਜਾਂ ਅ, ਦੇਖਿਆ ਸੀ?
हमारा कॉलेज साइड में ही है ना, तो हमें पता चल गया था यहाँ रोज फेस्ट है। हाँ जी।
ਸੋ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ, thank you. ਸੋ ਇੱਥੇ ਸਾਡੇ ਨਾਲ ਕੁਝ ਬਿਊਟੀਫੁਲ ਲੇਡੀਜ਼ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਜੀ, ਅਸੀਂ ਆਏ ਹਾਂ ਜੀ ਚੰਡੀਗੜ੍ਹ ਤੋਂ ਹੀ ਹਾਂ।
ਤੁਸੀਂ ਵੀ ਆ ਜਾਓ ਇੱਧਰ ਥੋੜਾ ਥੋੜਾ। ਲੋ, ਪਹਿਲੇ ਖੱਪ ਤਾਂ ਪੂਰੀ ਕਰ ਰਹੇ ਸੀ, ਆ ਜਾਓ। ਅਹ, ਕੀ ਨਾਮ ਹੈ ਤੁਹਾਡਾ?
भारती।
ਪਿੰਕੀ।
ਸਾਰੇ ਸਾਰੇ ਲੋਕਲ ਹੀ है हम।
ਚੰਡੀਗੜ੍ਹ ਤੋਂ, ਚੰਡੀਗੜ੍ਹ ਤੋਂ, हाँ जी, हाँ।
ਸੋ ਕਿਵੇਂ ਦਾ ਲੱਗ ਰਿਹਾ ਰੋਜ਼ ਫੈਸਟ?
अरे, हर साल आते हैं हम तो, हर हर साल अच्छे से अच्छा होता है ये ना, मतलब देख के इतना एंजॉय होता है ना कि मतलब सारी थकावट उतर जाती है हमारी।
हमें अपने स्टाफ के साथ कम से कम ये समय मिल जाता है कि हम मिलके झूमे, अपना देखें इधर उधर, जो भी व्यूज होता है वो हमारे लिए इंजॉयमेंट्स के लिए बहुत अच्छा होता है।
सही।
अच्छा लगा, बहुत अच्छा लगा, बहुत अच्छा।
बहुत इंजॉय किया हमने, बहुत इंजॉय किया। कभी ऐसा इंजॉय किया ही नहीं जो आज किया।
ਖਾਸ ਕਰ ਖੱਪ ਪੂਰੀ ਪਾ ਰਹੇ ਸੀਗੇ, ਰੋਲਾ।
ज्यादा बहुत मजा आया।
ਹਾਂਜੀ, ਮੈਨੂੰ ਰੋਲਾ ਪਾਉਣਾ ਬਹੁਤ ਅੱਛਾ
ਰੋਲਾ ਨਾ ਪਾਈਏ ਤਾਂ ਫਿਰ ਕੌਣ ਪਾਏਗਾ ਰੋਲਾ?
ਸਹੀ ਗੱਲ ਹੈ, ਪੰਜਾਬੀ है जो सबसे ज्यादा ਰੌਲਾ डालते हैं।
ਇਹ ਟਾਈਮ ਏਦਾਂ ਦਾ ਹੁੰਦਾ, ਸਾਡਾ ਬਚਪਨ ਵੀ ਇੱਥੇ ਹੀ ਹੁੰਦਾ ਹੈ, ਆਪਣਾ ਸਾਰਾ ਇੱਕ ਤਰਫ ਦਾ ਸਟਾਫ ਹੁੰਦਾ ਨਾ, ਤਾਂ ਉਹਦੇ ਵਿੱਚ ਸਾਨੂੰ ਆਪਣੀ ਟੈਨਸ਼ਨ ਫ੍ਰੀ ਹੋ ਜਾਂਦੇ ਆ।
बिल्कुल बिल्कुल।
ਆਪਣਾ ਬਚਪਨਾ ਨਵਾਂ ਤਾਜ਼ਾ ਕਰਨੇ ਨੂੰ ਮਿਲ ਜਾਂਦਾ।
एक ब्यूटीफुल सिटी है जहाँ पे ऊपर से और ब्यूटीफुल जो फंक्शन होते हैं, उसमें बहुत एंजॉय होता है।
ਕਿੰਨੇ
मिला हमें हर एक कल्चर, हर एक फेस्ट, मतलब यहाँ पे हमने एंजॉय किया फुली, बहुत मजा आया।
ਅੱਛਾ, ਅ, ਇੱਥੇ ਸੈਲਫੀ ਪੁਆਇੰਟ ਵੀ ਬਹੁਤ ਸਾਰੇ ਆ, ਸੋ ਕਿਤੇ ਕਿਤੇ ਫੋਟੋ ਕਰਵਾਈਆਂ?
ਅਸੀਂ ਕਰਵਾਈਆਂ ਤੇ ਐਂਟਰੈਂਸ ਤੇ ਕਰਵਾਈਆਂ ਤੇ ਆਪਣਾ ਜਿਹੜਾ ਚਿੰਪੈਂਜੀ ਕੇ ਸਾਥ ਜਿਹੜੇ ਉਹਨਾਂ ਨੇ ਅਲੱਗ-ਅਲੱਗ ਬਣਾਏ ਹੋਏ ਆ। ਬਾਕੀ ਹਜੇ ਹੋਰ ਦੇਖਦੇ ਆ, ਹੋਰ ਅਲੱਗ-ਅਲੱਗ ਜਗ੍ਹਾ ਜਾਵਾਂਗੇ।
ਹਾਲੇ ਦੋ ਦਿਨ ਹੋਰ ਚੱਲਣਾ, ਫਿਰ ਉਦੋਂ ਵੀ ਆਣਾ ਹੈ?
ਮੈਮ ਦੇਖੋ, ਹੋ ਸਕਦਾ ਤਾਂ ਟਾਈਮ ਲੱਗੇ ਤਾਂ ਜ਼ਰੂਰ।
ਕੱਲ ਵੀ ਆਣਾ ਆਪਣੇ ਬੱਚਿਆਂ ਨੂੰ ਲੈ ਕੇ। ਹਾਂਜੀ।
Saturday Sunday full enjoy with family.
ਸੋ ਬਹੁਤ ਬਹੁਤ thank you so much. ਸੋ ਇੱਥੇ ਇੱਕ ਸਾਡੇ ਨਾਲ ਪਿਆਰੀ ਜੀ ਫੈਮਿਲੀ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅ, ਕੀ ਨਾਮ ਹੈ ਤੇ ਕਿੱਥੋਂ ਆਏ ਹੋ?
ਧਰਮਿੰਦਰ ਮੈਮ।
ਕਹਾਂ ਸੇ ਆਏ ਹੋ?
ਇੱਥੇ ਤੋਂ ਆਏ ਹਾਂ ਜੀ, ਚੰਡੀਗੜ੍ਹ ਤੋਂ ਹਾਂ, ਹਾਂਜੀ।
ਕੀ ਨਾਮ ਹੈ?
अभिनव।
नीलम।
रितिका।
ਕੀ ਸਕੂਲ ਤੋਂ ਆਏ ਹੋ?
हाँ जी, मेरे पेपर चल रहे हैं बारहवीं ਦੇ, तो मैं अभी।
ਤੇ ਰੋਜ਼ ਫੈਸਟੀਵਲ ਕਿਵੇਂ ਦਾ ਲੱਗ ਰਿਹਾ?
हाँ जी, ਬੜਾ ਵਧੀਆ ਲੱਗ ਰਿਹਾ ਸੀ।
ਕੈਪ ਨਹੀਂ ਟਿਕ ਰਹੀ ਤੁਹਾਡੀ ਹੈ। ਅੱਛਾ, ਕਿਵੇਂ ਦੇ ਜਾ ਰਹੇ ਐਗਜ਼ਾਮ?
ਵਧੀਆ ਜਾ ਰਹੇ।
ਖਤਮ ਹੋ ਗਏ ਕਿ ਹੋ ਰਹੇ ਆ?
ਨਹੀਂ, ਹੋ ਰਿਹਾ, ਅੱਜ ਦੂ- ਦੂਜਾ ਐਗਜ਼ਾਮ ਦਾ।
ਕਿਵੇਂ ਦਾ ਗਿਆ?
ਵਧੀਆ ਗਿਆ। ਵਧੀਆ ਗਿਆ, ਹਾਂਜੀ।
ਚਲੋ, ਇਹ ਰਿਜ਼ਲਟ ਆਉਣ ਦੇ ਪਤਾ ਲੱਗਣਾ। ਔਰ ਤੁਸੀਂ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਰੋਜ਼ ਫੈਸਟੀਵਲ?
बहुत बढ़िया।
ਬਹੁਤ ਵਧੀਆ ਲੱਗ ਰਿਹਾ।
बहुत ਵਧੀਆ।
ਪਹਿਲੇ ਵੀ ਆਉਂਦੇ ਹੋ ਜਾਂ ਫਸਟ ਟਾਈਮ ਆਏ?
नहीं, पहले भी ਆਂਦੇ।
ਪਹਿਲੇ ਵੀ ਆਉਂਦੇ?
पहले भी।
ਇਸ ਵਾਰ ਕੀ ਕੁਝ ਖਾਸ ਲੱਗਾ ਵੀ ਇਸ ਵਾਰ ਕੁਝ ਬਦਲਾਵ ਲੱਗਾ ਰੋਜ਼ ਫੈਸਟੀਵਲ?
थोड़ा और ज्यादा, और ज्यादा अच्छा, जितना अच्छा था उससे भी अच्छा लग रहा है।
ਰੌਣਕ ਕਿੰਨੀ ਕੁ ਹੈ?
हम्म खूब मस्त।
ਪਹਿਲੇ ਦਿਨ ਹੀ ਬਹੁਤ ਰੌਣਕ ਹੈ।
हाँ, बिल्कुल।
ਸੋ ਬਹੁਤ ਸਾਰੇ ਸੈਲਫੀ ਪੁਆਇੰਟ ਵੀ ਬਣੇ, ਕਿੱਥੇ ਕਿੱਥੇ ਫੋਟੋਆਂ ਕਰਾ ਲਈਆਂ?
जस्ट अभी आए हैं थोड़ा सा, हाँ।
थोड़ी देर पहले ही आए हैं अभी, हाँ जी।
ਕਿਹੜੀ ਕਲਾਸ ਚ ਪੜ੍ਹਦੇ ਹੋ?
फिफ्थ से।
ਪੇਪਰ ਹੋ ਗਏ ਜਾਂ ਹੋ ਰਹੇ ਆ?
अभी फर्स्ट मार्च से है मेरे पेपर, अभी मैं भी स्कूल से ही आया हूँ जस्ट, हाँ जी।
ਤਾਂ ਸਕੂਲ ਤੋਂ ਆਏ ਹੋ, ਸੋ ਤਿਆਰੀ ਹੈ ਪੇਪਰਾਂ ਦੀ?
हाँ जी, पूरी तैयारी।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਸੋ ਸਾਡੇ ਨਾਲ ਇੱਥੇ ਬਹੁਤ ਹੀ ਪਿਆਰਾ ਜਿਹਾ ਕਪਲ ਮੌਜੂਦ ਹੈ, ਜਿਨ੍ਹਾਂ ਦੇ ਨਾਲ ਗੱਲਬਾਤ ਕਰਦੇ ਆ। ਦਰਅਸਲ ਮੈਂ ਇਹਨਾਂ ਨੂੰ ਫੋਟੋ ਕਰਵਾਉਂਦਿਆਂ ਨੂੰ ਦੇਖਿਆ ਸੀਗਾ ਤੇ ਮੈਂ ਸੋਚਿਆ ਵੀ ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੇ ਕਿੱਥੋਂ ਆਏ?
ਮੇਰਾ ਊਸ਼ਾ ਨਾਮ ਹੈ ਤੇ ਇਹ ਡਾਕਟਰ ਪ੍ਰੇਮ ਚੰਦ ਨੇ।
ਓਕੇ।
ਸੈਕਟਰ ਸੋਲਾਂ ਚ ਰੇਡੀਓਲੋਜਿਸਟ ਰਿਟਾਇਰ ਹੋਏ ਹੈ ਤੇ ਅਸੀਂ ਆਏ ਹਾਂ ਅਠਤਾਲੀ ਸੀ ਚੋਂ, ਹਾਂਜੀ।
ਠੀਕ ਹੈ। ਸੋ ਰੋਜ਼ ਫੈਸਟੀਵਲ ਦੇ ਕਿੰਨੇ ਸਾਲਾਂ ਤੋਂ ਆ ਰਹੇ?
ਅਸੀਂ ਅਪਰੋਕਸੀਮੇਟਲੀ ਦੋ ਹਜ਼ਾਰ ਦੋ ਹਜ਼ਾਰ ਤੋਂ ਹੀ ਆ ਰਹੇ ਹਾਂ।
जब से हम आए नाइनटीन नाइंटी एट।
ਕਿਉਂਕਿ ਹਸਪੀਟਲ 'ਚ ਰਹਿੰਦੇ ਸੀ ਅਸੀਂ, ਸਾਡਾ ਕੁਆਟਰ ਇੱਥੇ ਹੀ ਸੀਗਾ ਹਸਪੀਟਲ 'ਚ ਹੀ, ਤੇ ਅਸੀਂ ਹਮੇਸ਼ਾ ਆਉਂਦੇ, ਜਦ ਇੱਕ ਦਿਨ ਤੇ ਚੱਕਰ ਜ਼ਰੂਰ ਮਾਰਦੇ ਹਾਂ ਅਸੀਂ।
ਹਾਂ ਹਾਂ ਹਾਂ
यूजली फर्स्ट डे पे मारते हैं, क्योंकि फर्स्ट डे पे ना रश कम होता है।
ਤੇ ਅਸੀਂ ਜਦੋਂ ਇੱਥੇ ਰਹਿੰਦੇ ਸੀ, ਸਵੇਰੇ ਸਵੇਰੇ ਫੁੱਲ ਆਪਣੇ ਦੇਖ ਕੇ ਚਲੇ ਜਾਣਾ ਔਰ ਦਿਨ ਚ ਨਹੀਂ ਸਾਨੂੰ ਕੋਈ ਵੀ।
ਹੁਣ ਜਿੱਦਾਂ ਇੰਨੇ ਸਾਲਾਂ ਤੋਂ ਤੁਸੀਂ ਦੇਖ ਰਹੇ ਹੋ, ਉੱਨੀ ਸੌ ਸਤਾਨਵੇਂ ਤੋਂ, ਉੱਨੀ ਸੌ ਸਤਾਨਵੇਂ ਤੋਂ, ਮਤਲਬ ਅਠਾਈ ਸਾਲ ਹੋ ਗਏ ਤਕਰੀਬਨ, ਤੇ ਕਿੰਨਾ ਕੁ ਬਦਲਾਵ ਲੱਗਦਾ ਵੀ ਹੁਣ ਹੁਣ ਦੇ ਰੋਜ਼ ਫੈਸਟੀਵਲ 'ਚ ਕਿੰਨਾ ਕੁ ਬਦਲਾਵ ਆ ਗਿਆ?
ਨਹੀਂ, ਕੁਝ ਖਾਸ ਨਹੀਂ, ਕੁਝ ਖਾਸ ਨਹੀਂ।
ਪਹਿਲਾਂ ਜਿਹੜੀ ਮਾਰਕੀਟ ਸੀ ਮੇਨ ਰੋਡ ਤੇ ਹੁੰਦੀ ਸੀ, ਸਤਾਰਾਂ ਔਰ ਸੋਲਾਂ ਦੇ, ਸਤਾਰਾਂ ਔਰ ਸੋਲਾਂ ਡਰਾਈਵ ਕਰਦੇ, ਉਹ ਟ੍ਰੈਫਿਕ।
ਤੇ ਐਡਵਰਟਾਈਜ਼ਮੈਂਟ ਦੀ ਕਾਫੀ ਸਾਰੀ ਸ਼ਾਪਸ ਖੁੱਲਦੀਆਂ ਸੀਗੀਆਂ, ਉਹ ਹੁਣ ਨਹੀਂ ਹੈ।
ਉਹ ਬੰਦ ਹੋ ਕੇ ਉਹ ਕਮ ਹੋ ਗਿਆ।
ਹਾਂ ਤੇ ਬਾਕੀ ਤੇ ਸੇਮ ਹੀ ਹੈ, ਇਹ ਵੀ ਉਦਾਂ ਹੀ ਲੱਗਦਾ ਸੀਗਾ ਤੇ ਅੰਦਰ ਵੀ ਉਸ ਤਰ੍ਹਾਂ ਹੀ ਹੁੰਦਾ ਹੈ ਹੁਣ, ਫਲਾਵਰ ਵਗੈਰਾ ਵੀ ਵੈਸੇ ਹੀ ਹੈ। ਹਾਂ ਹਾਂ।
ਅੱਜ ਅੱਜ ਜਿੱਦਾਂ ਅੱਜ ਲੱਗ ਰਿਹਾ ਵੀ ਲੋਕਾਂ ਦਾ ਰਸ਼ ਜ਼ਿਆਦਾ ਹੈਗਾ ਅੱਜ?
ਨਹੀਂ, ਅੱਜ ਨਹੀਂ।
ਮੈਨੂੰ ਤਾਂ ਦੇਖ ਕੇ ਲੱਗਾ, ਮੈਂ ਕਿਹਾ ਲੋਕ ਤਾਂ ਵਾਹਵਾ ਆਏ ਆ।
ਸੈਟਰਡੇ ਸੰਡੇ ਜ਼ਿਆਦਾ ਹੋਏਗਾ।
ਕੱਲ ਜ਼ਿਆਦਾ ਹੋਏਗਾ, ਕੱਲ ਜ਼ਿਆਦਾ ਹੋਏਗਾ ਤੇ ਪਰਸੋਂ ਹੋਰ ਵੀ ਜ਼ਿਆਦਾ ਹੋਏਗਾ।
ਤੁਸੀਂ ਉਸ ਦਿਨ ਵੀ ਆਣਾ?
ਨਾ, ਅਸੀਂ ਫਰਾਈਡੇ ਵਾਲੇ ਦਿਨ ਹੀ ਆਉਂਦੇ ਆ ਹਮੇਸ਼ਾ, ਆਲਵੇਜ਼।
ਠੀਕ ਹੈ। ਅੱਛਾ, ਜਿਵੇਂ ਮੈਂ ਤੁਹਾਨੂੰ ਫੋਟੋ ਕਰਵਾਉਂਦੇ ਵੇਖ ਰਹੀ ਸੀਗੀ, ਤਾਂ ਤੁਹਾਡੇ ਵਿਆਹ ਨੂੰ ਕਿੰਨੇ ਕੁ ਸਾਲ ਹੋ ਚੁੱਕੇ ਆ?
ਅਠਾਈ। ਕੱਲ ਹੀ ਸੀਗੀ ਸਾਡੀ ਮੈਰਿਜ ਐਨੀਵਰਸਰੀ।
ਫਿਰ ਮੇਰੇ ਵੱਲੋਂ ਮੁਬਾਰਕਾਂ।
Thank you ਜੀ, thank you, thank you so much.
ਤੇ ਮਤਲਬ ਕਿਵੇਂ ਦਾ ਅ, ਅੱਜ ਦੇ ਟਾਈਮ 'ਚ ਜੇ ਦੇਖੀਏ ਨਾ, ਰਿਸ਼ਤੇ ਕਾਫੀ ਬਦਲ ਗਏ ਆ, ਅਗਰ ਹਸਬੈਂਡ ਵਾਈਫ ਦੇ ਵੀ ਦੇਖੀਏ ਤਾਂ ਤ- ਤੁਸੀਂ ਉਹਨਾਂ ਚੀਜ਼ਾਂ ਨੂੰ ਕਿਵੇਂ ਸਾਂਭ ਕੇ ਰੱਖਿਆ ਹੋਇਆ? ਕਿਉਂਕਿ ਇੱਕ ਪਿਆਰ ਚ ਲੱਗਦਾ ਜਦੋਂ ਅੰਕਲ ਤੁਹਾਡੀ ਫੋਟੋ ਖਿੱਚ ਰਹੇ ਸੀਗੇ ਤਾਂ ਉਸ ਦੇ ਵਿੱਚ ਵੀ।
ਤੇ ਅਸੀਂ ਤੇ ਮੇਡ ਫॉर ਈਚ ਅਦਰਸ ਹੀ ਹੈ, ਤੇ ਇੱਕ ਗਰਮ ਹੋ ਜਾਂਦੇ ਤੇ ਮੈਂ ਠੰਡੀ ਹੋ ਜਾਂਦੀ ਹੈ, ਮੈਂ ਠੰਡੀ ਮੈਂ ਗਰਮ ਹੁੰਦੀ ਹੈ ਤੇ ਇਹ ਠੰਡੇ ਹੋ ਜਾਂਦੇ ਆ, ਬਸ ਏਦਾਂ ਹੀ ਹੈ ਅੰਡਰਸਟੈਂਡਿੰਗ।
ਕਿਵੇਂ ਮਨਾਉਂਦੇ ਹੋ ਜਦੋਂ ਮੈਮ ਗੁੱਸੇ ਹੁੰਦੇ ਆ ਤਾਂ?
ਹੁਣ ਤੇ ਹੁੰਦੇ ਨੀ, ਕਾਫੀ ਟਾਈਮ ਹੋ ਗਿਆ ਨਹੀਂ ਹੁੰਦੇ। ਪਹਿਲਾਂ ਹੁੰਦੇ ਸੀ ਆਪਣਾ ਜਵਾਨੀ ਦੇ ਟਾਈਮ 'ਚ।
ਅੱਛਾ, ਹੁਣ ਕਿਉਂ?
ਹੁਣ ਨਹੀਂ ਹੁੰਦੇ, ਹੁਣ ਕਾਫੀ ਬੈਲੈਂਸ ਬਣਾ ਲਿਆ, ਬਣਾ ਬੈਲੈਂਸ।
ਅੱਛਾ, ਥੋੜੀ ਸਲਾਹ ਦੇ ਦਿਓ ਅੱਜ ਦੇ ਜੋੜਿਆਂ ਨੂੰ ਵੀ ਬੈਲੈਂਸ ਬਣਾਉਣ ਦੀ। ਅੱਜ ਤਾਂ ਲੜਾਈਆਂ ਹੁੰਦੀਆਂ ਤੇ ਅਲੱਗ ਹੋ ਕੇ ਬਹਿ ਜਾਂਦੇ।
ਠੀਕ ਹੈ, ਨਹੀਂ ਨਹੀਂ, ਸਾਡੇ ਬੱਚੇ ਵੀ ਸਾਡੇ ਵਰਗੇ ਹੀ ਹੈ। ਹਾਂ, ਉਹ ਵੀ ਇਸ ਲਈ ਹੈ। ਹਾਂ।
ਕੋਈ ਖਾਸ ਚੀਜ਼ ਹੈ ਜਿਹੜੀ ਬੰਨ ਕੇ ਰੱਖਦੀ ਹੈ, ਕੋਈ ਖਾਸ ਜਿ- ਜਿਹਨੂੰ ਕਰਨਾ ਚਾਹੀਦਾ ਫੋਲੋ, ਅਗਰ ਵਿਆਹ ਕਰਵਾ ਲਿਓ, ਵਿਆਹ ਦਾ ਮੰਤਰ ਹੀ ਕਹਿ ਲਓ, ਉਹ ਹੋ ਗਿਆ?
ਹਾਂ, ਬਸ ਯਹੀ ਹੈ ਕਿ ਅੰਡਰਸਟੈਂਡਿੰਗ।
एक दूसरे की अंडरस्टैंडिंग होनी चाहिए।
ਸੋ ਇਹ ਸੀ ਜੀ ਰੋਜ਼ ਫੈਸਟੀਵਲ ਦੀਆਂ ਕੁਝ ਖਾਸ ਤਸਵੀਰਾਂ, ਜਿੱਥੇ ਤੁਸੀਂ ਵੇਖਿਆ ਲੋਕੀ ਬਹੁਤ ਸਾਰਾ ਇੰਜੋਏ ਕਰ ਰਹੇ ਆ। ਕਈ ਲੋਕ ਜੋ ਆ ਇੱਥੇ ਆ ਕੇ ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕਰ ਰਹੇ ਆ। ਪਿੱਛੇ ਵੀ ਵੇਖ ਸਕਦੇ ਹੋ ਕੁਝ ਲੋਕ ਜੋ ਆ ਸੈਲਫੀਆਂ ਕਈ ਵੀ ਕਰਵਾ ਰਹੇ ਨੇ ਤੇ ਬਹੁਤ ਸਾਰੇ ਲੋਕ ਜੋ ਆ ਇਸ ਰੋਜ਼ ਫੈਸਟੀਵਲ ਦੇ ਨਾਲ ਬਹੁਤ ਸਾਲਾਂ ਤੋਂ ਜੁੜੇ ਹੋਏ ਆ। ਅਸੀਂ ਜਿਵੇਂ ਇੱਕ ਕਪਲ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਅਠਾਈ ਸਾਲਾਂ ਤੋਂ ਇਸ ਫੈਸਟੀਵਲ ਨੂੰ ਵੇਖ ਰਹੇ ਆ, ਰੋਜ਼ ਗਾਰਡਨ ਆ ਰਹੇ ਆ ਤੇ ਬਹੁਤ ਸਾਰਾ ਪਿਆਰ ਜੋ ਰੋਜ਼ ਫੈਸਟੀਵਲ ਨੂੰ ਜੋ ਲੋਕਾਂ ਦੇ ਵੱਲੋਂ ਦਿੱਤਾ ਜਾ ਰਿਹਾ। ਅੱਜ ਦੇ ਦਿਨ ਇਹ ਰੋਜ਼ ਫੈਸਟੀਵਲ ਸ਼ੁਰੂ ਹੋਇਆ, ਜਿੱਥੇ ਡਿਫਰੈਂਟ ਟਾਈਪ ਦੇ ਕਲਚਰਸ ਤੇ ਡਾਂਸ ਤੇ ਨਾਲ ਦੀ ਨਾਲ ਹੋਰ ਬਹੁਤ ਸਾਰੀਆਂ ਖਾਸ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਸੋ ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਜੋ ਇਹ ਅ, ਦਿਖਾਇਆ ਰੋਜ਼ ਫੈਸਟੀਵਲ ਪਸੰਦ ਆਇਆ ਹੋਵੇਗਾ ਤੇ ਤੁਸੀਂ ਵੀ ਜ਼ਰੂਰ ਰੋਜ਼ ਫੈਸਟੀਵਲ ਦੇਖਣ ਆਓਗੇ, ਕਿਉਂਕਿ ਹਾਲੇ ਦੋ ਦਿਨ ਹੋਰ ਇਹ ਰੋਜ਼ ਫੈਸਟੀਵਲ ਚੱਲਣਾ ਹੈ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।